ਹੈਲੋ ਐਵਰੀਵਨ, ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਗੇ। ਤੇ ਪਹਿਲੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰ ਮਟਰ ਦੀ ਸਬਜ਼ੀ, ਜਿਹਦੇ ਆਪਾਂ ਮਿਕਸ ਸਬਜ਼ੀ ਬਣਾਉਣ ਜਾ ਰਹੇ ਹਾਂ ਆਲੂ ਗਾਜਰ ਮਟਰ ਦੀ। ਇਹ ਕੜਾਈ ਵਿੱਚ ਵੀ ਬਣ ਜਾਂਦੀ ਹੈ, ਪਰ ਆਪਾਂ ਕੁੱਕਰ 'ਚ ਬਣਾਉਣ ਜਾ ਰਹੇ ਹਾਂ, ਈਜ਼ੀ ਤੇ ਜਲਦੀ ਬਣਨ ਵਾਲੀ ਰੈਸਪੀ। ਤੇ ਚਲੋ ਆਪਾਂ ਰੈਸਪੀ ਸਟਾਰਟ ਕਰਦੇ ਹਾਂ। ਇਦਾਂ ਹੀ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਇੱਕ ਇੱਧਰ ਆਪਾਂ ਆਲੂ, ਗਾਜਰ, ਮਟਰ ਪਹਿਲੇ ਕੱਟ ਲਏ ਆ ਤੇ ਪਿਆਜ਼ ਵੀ ਆਪਾਂ ਆਪਣੇ ਕੱਟ ਲਏ ਆ। ਇੱਕ ਟਮਾਟਰ ਲੈ ਲਿਆ, ਥੋੜਾ ਜਿਹਾ ਲਸਣ ਤੇ ਥੋੜਾ ਜਿਹਾ ਅਦਰਕ ਲੈ ਲਿਆ ਆਪਾਂ। ਤੇ ਮਟਰ ਇੱਧਰ ਆਪਾਂ ਕੱਢੇ ਹੋਏ ਆ, ਅੱਧਾ ਕਿਲੋ ਦੇ ਕਰੀਬ ਆਪਾਂ ਮਟਰ ਲੈ ਲਏ ਆ ਤੇ ਥੋੜਾ ਧਨੀਆ ਲੈ ਲਿਆ ਵਾ। ਤੇ ਹੁਣ ਆਪਾਂ ਸਾਰਾ ਸਮਾਨ ਚੌਪ ਕਰ ਲਿਆ ਵਾ ਤੇ ਹੁਣ ਆਪਾਂ ਇਹਨੂੰ ਕਰਾਂਗੇ, ਇਹਨੂੰ ਚੌਪਰ ਨਾਲ ਚੌਪ ਕਰ ਲਾਂਗੇ। ਇਹ ਜਿਹੜਾ ਚੌਪਰ ਆ, ਮੈਨੂੰ ਬਹੁਤ ਵਧੀਆ ਲੱਗਦਾ, ਉਹ ਬਹੁਤ ਜਲਦੀ ਇਹਨਾਂ ਕੰਮ ਹੋ ਜਾਂਦਾ ਵਾ। ਤੇ ਇਹ ਆਪਾਂ ਚੌਪ ਕਰ ਲਏ ਸਾਰੇ ਮਸਾਲੇ। ਇੱਧਰ ਆਪਣਾ ਤੇਲ ਗਰਮ ਹੋ ਗਿਆ ਵਾ ਤੇ ਤੇਲ ਦੇ ਵਿੱਚ ਆਪਾਂ ਪਾ ਦਾਂਗੇ ਮਸਾਲੇ, ਲਸਣ, ਅਦਰਕ, ਹਰੀ ਮਿਰਚ, ਪਿਆਜ਼, ਟਮਾਟਰ ਸਾਰਾ ਆਪਾਂ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਤਾ। ਹੁਣ ਆਪਾਂ ਤੇਲ ਆਪਣਾ ਗਰਮ ਹੋ ਗਿਆ ਸੀ ਅੱਛੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਹਦੇ ਵਿੱਚ ਪਾਤਾ ਵਾ। ਹੁਣ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਮਸਾਲੇ ਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਪਾ ਦਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਚਮਚ ਨਮਕ ਦੇ। ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ ਉਨਾ ਪਾ ਸਕਦੇ ਹੋ ਆਪਣੇ ਸਵਾਦ ਦੇ ਅਨੁਸਾਰ, ਸਬਜ਼ੀ ਦੇ ਹਿਸਾਬ ਨਾਲ। ਤੇ ਮੈਂ ਇਹਦੇ ਵਿੱਚ ਦੋ ਚਮਚ ਨਮਕ ਦੇ ਤੇ ਇੱਕ ਚਮਚ ਹਲਦੀ ਦਾ ਪਾਇਆ। ਇਹ ਸਬਜ਼ੀ ਇਦਾਂ ਵੀ ਬਹੁਤ ਸਵਾਦ ਬਣਦੀ ਹੈ, ਕੁੱਕਰ ਦੇ ਵਿੱਚ ਵੀ ਤੇ ਵੈਸੇ ਕੜਾਈ ਦੇ ਵਿੱਚ ਵੀ ਬਣ ਜਾਂਦੀ, ਸਵਾਦ ਬਣਦੀ ਹੈ ਕੜਾਈ 'ਚ ਵੀ ਤੇ ਪਰ ਇਹ ਹੈ ਕਿ ਕੁੱਕਰ ਨਾਲ ਈਜ਼ੀ ਬਣਦੀ ਹੈ ਤੇ ਜਲਦੀ ਬਣ ਜਾਂਦੀ ਆ। ਤੇ ਆਪਾਂ ਇਹਦੇ ਵਿੱਚ ਨਮਕ, ਮਿਰਚ, ਮਸਾਲਾ ਸਾਰਾ ਐਡ ਕਰਤਾ। ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਵੀ ਪਾਤਾ। ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦੇਵਾਂਗੇ, ਜਿਹਦੇ ਨਾਲ ਮਸਾਲੇ ਹੋਰ ਵੀ ਵਧੀਆ ਹੋ ਜਾਣਗੇ। ਆਪਾਂ ਇਹਨੂੰ ਢੱਕ ਕੇ ਥੋੜਾ ਜਿਹਾ ਮਸਾਲੇ ਨੂੰ ਥੋੜਾ ਟਾਈਮ ਪਕਾ ਲਾਂਗੇ ਤੇ ਵਿੱਚ ਵਿੱਚ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਤੇ ਮਸਾਲਾ ਆਪਣਾ ਜਦੋਂ ਘਿਓ ਛੱਡਣਾ, ਤੇਲ ਛੱਡਣਾ ਸਟਾਰਟ ਕਰ ਦੂਗਾ, ਫਿਰ ਆਪਾਂ ਇਹਦੇ ਵਿੱਚ ਸਬਜ਼ੀ ਪਾਵਾਂਗੇ। ਤੇ ਦੇਖੋ ਇਦਾਂ ਗਾਇਜ਼, ਆਪਾਂ ਇਹਨੂੰ ਢੱਕ ਕੇ ਘੱਟ ਗੈਸ ਕਰਕੇ ਥੋੜਾ ਜਿਹਾ ਭੁੰਨ ਲਵਾਂਗੇ ਤੇ ਇਦਾਂ ਆਪਾਂ ਇਹਨੂੰ ਵਿੱਚ ਵਿੱਚ ਚੈੱਕ ਕਰਦੇ ਰਵਾਂਗੇ ਤੇ ਆਪਣਾ ਤੜਕਾ ਇਦਾਂ ਭੁੱਜ ਜਾਊਗਾ। ਜਦੋਂ ਮਸਾਲਾ ਤੇਲ ਅਲੱਗ ਛੱਡ ਦੂਗਾ, ਫਿਰ ਆਪਣਾ ਤੜਕਾ ਭੁੱਜ ਜਾਊਗਾ ਤਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ, ਗਾਜਰਾਂ, ਮਟਰ ਜਿਹੜੇ ਆਪਾਂ ਕੱਟ ਕੇ ਰੱਖੇ ਹੋਏ ਆ। ਮੈਂ ਹੁਣ ਆਲੂ, ਗਾਜਰਾਂ, ਮਟਰ ਸਾਰੇ ਧੋ ਲਏ ਸੀ ਮਿਕਸ ਕਰਕੇ। ਹੁਣ ਆਪਾਂ ਇਹਦੇ ਵਿੱਚ ਸੁੱਟ ਦੇਵਾਂਗੇ ਤੇ ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਫਿਰ ਆਪਾਂ ਇਹਨੂੰ ਦੋ ਸੀਟੀਆਂ ਲਵਾ ਦਾਂਗੇ। ਦੋ ਸੀਟੀਆਂ ਦੇ ਵਿੱਚ ਹੀ ਸਬਜ਼ੀ ਤਿਆਰ ਹੋ ਜੂਗੀ, ਇਸ ਲਈ ਇਹ ਜਲਦੀ ਬਣ ਜਾਂਦੀ ਹੈ। ਤੇ ਜਿਹੜੀ ਕੜਾਈ ਵਾਲੀ ਸਬਜ਼ੀ ਆ, ਉਹ ਥੋੜੀ ਹੌਲੀ ਹੌਲੀ ਪੱਕਦੀ ਹੈ, ਪਰ ਉਹ ਇਹਦੇ ਨਾਲੋਂ ਵੀ ਸਵਾਦ ਬਣਦੀ ਹੈ, ਇਹ ਵੀ ਸਵਾਦ ਬਣਦੀ ਹੈ। ਤੇ ਇਸ ਲਈ ਆਪਾਂ ਇਹਨੂੰ ਝੱਟ 'ਚ ਬਣਾਉਣਾ ਹੋਵੇ ਤੇ ਇੱਦਾਂ ਆਪਾਂ ਬਣਾ ਲੈਂਦੇ ਹਾਂ। ਆਪਾਂ ਕੁੱਕਰ 'ਚ ਦੋ ਸੀਟੀਆਂ ਲਵਾ ਕੇ ਤੇ ਕੁੱਕਰ ਦੇ ਗੈਸ ਨੂੰ ਕਰ ਦਾਂਗੇ ਬੰਦ। ਫਿਰ ਜਦੋਂ ਸੀਟੀ ਨਿਕਲ ਜਾਊਗੀ, ਫਿਰ ਹੀ ਆਪਾਂ ਕੁੱਕਰ ਨੂੰ ਖੋਲਾਂਗੇ। ਤੇ ਦੇਖੋ ਗਾਇਜ਼, ਮੈਂ ਇਹਨੂੰ ਦੋ ਸੀਟੀਆਂ ਲੱਗਣ ਵਾਸਤੇ ਰੱਖਤਾ ਵਾ। ਹੁਣ ਆਪਣੀਆਂ ਦੋ ਸੀਟੀਆਂ ਲੱਗ ਗਈਆਂ ਤਾਂ ਆਪਣੇ ਗੈਸ ਦੀ ਵਿਸਲ ਵੀ ਨਿਕਲ ਗਈ ਹੈ। ਤੇ ਹੁਣ ਆਪਾਂ ਸਬਜ਼ੀ ਖੋਲ ਕੇ ਵੇਖਦੇ ਹਾਂ। ਵੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਤੇ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ ਆਲੂ, ਗਾਜਰ, ਮਟਰ ਦੀ। ਇਹ ਮਿਕਸ ਵੈਜ ਆਪਣੀ ਹੋ ਗਈ ਤਿਆਰ। ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਧਨੀਆ। ਧਨੀਆ ਪਾ ਕੇ ਇਹਨੂੰ ਗਾਰਨਿਸ਼ ਕਰ ਲਾਂਗੇ ਤੇ ਆਪਣੀ ਸਬਜ਼ੀ ਖਾਣ ਨੂੰ ਹੋ ਗਈ ਹੈ ਰੈਡੀ। ਤੇ ਦੇਖੋ ਗਾਇਸ, ਕਿੱਡੀ ਵਧੀਆ ਸਬਜ਼ੀ ਗਲੀ ਆ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਕੇ ਤੁਹਾਨੂੰ ਦਿਖਾਵਾਂਗੇ। ਸਬਜ਼ੀ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣੀ ਆ। ਤੇ ਗਾਇਸ, ਦੇਖੋ ਕਿੰਨੀ ਵਧੀਆ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਇੱਧਰ ਵੇਖੋ ਕਿੰਨੀ ਸੋਹਣੀ ਤੇ ਕਿੰਨੀ ਸਵਾਦ। ਤੁਸੀਂ ਵੀ ਬਣਾਓ ਤੇ ਖਾਓ।
Guys.
देखो, मैंने एक ज्योमेट्री बनाई हुई थी। इसमें मैंने डायरी बना रखी है रंग बिरंगों की डायरी। ये देखो।
ਆਪਾਂ ਅੱਜ ਬਣਾਉਣ ਜਾ ਰਹੇ ਹਾਂ ਸ਼ੱਕਰਕੰਦੀ। ਤੇ ਸ਼ੱਕਰਕੰਦੀ ਬਣਾਉਣ ਵਾਸਤੇ ਆਪਣੇ ਕੋਲ ਸ਼ੱਕਰਕੰਦੀ ਸੀ ਕਿੱਡੀ ਵੱਡੀ ਵੱਡੀ। ਆਪਾਂ ਟੋਟੇ ਕਰਕੇ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਉਬਾਲਣਾ ਵਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਜਦੋਂ ਥੋੜ੍ਹੇ ਪਾਣੀ ਨਾਲ ਉਬਾਲਾਂਗੇ, ਐਂ ਲੱਗੂਗਾ ਕਿ ਜਿਵੇਂ ਨਾ ਸੇਕ 'ਚ ਭੁੰਨ ਕੇ ਬਣਾਈ ਆ। ਇਹ ਬਹੁਤ ਹੀ ਸਵਾਦ ਬਣਦੀ ਆ। ਤੇ ਆਪਾਂ ਥੋੜ੍ਹਾ ਪਾਣੀ ਪਾ ਕੇ ਇਹਨੂੰ ਉਬਾਲ ਲਿਆ ਵਾ, ਦੋ ਤਿੰਨ ਸੀਟੀਆਂ ਲਵਾ ਲਈਆਂ ਵਾ। ਸ਼ੱਕਰਕੰਦੀ ਉਬਾਲਣ ਲੱਗੇ ਕਦੀ ਵੀ ਜ਼ਿਆਦਾ ਪਾਣੀ ਨਹੀਂ ਪਾਉਣਾ ਚਾਹੀਦਾ। ਤੇ ਇੱਧਰੋਂ ਆਪਾਂ ਇਹਨੂੰ ਉਬਾਲ ਕੇ ਇਹਨੂੰ ਆਪਾਂ ਛਿੱਲ ਕੇ ਤੇ ਕੱਟ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਤੇ ਮਸਾਲਿਆਂ ਦੇ ਵਿੱਚ ਆਪਾਂ ਲੈ ਲਿਆ ਵਾ ਆਹ ਵਾਲਾ ਜਿਹੜੀ ਮਸਾ ਸੌਸ ਆਉਂਦੀ ਹੈ, ਇਹਦੇ ਵਿੱਚ ਹੀ ਲਾਲ ਮਿਰਚ ਹੁੰਦੀ ਆ, ਇਹਦੇ ਵਿੱਚ ਮਿਰਚ ਪਾਉਣ ਦੀ ਵੀ ਨਹੀਂ ਲੋੜ ਪੈਂਦੀ। ਤੇ ਇਹਦੇ ਨਾਲ ਇਹ ਸ਼ੱਕਰਕੰਦੀ ਬਹੁਤ ਸਵਾਦ ਬਣਦੀ ਆ। ਕਚਾਲੂ ਤੇ ਸ਼ੱਕਰਕੰਦੀ ਇਸ ਸੌਸ ਨਾਲ ਬਣਾ ਕੇ ਵੇਖਿਓ, ਖੱਟਾ ਪਾਉਣ ਦੀ ਵੀ ਨਹੀਂ ਲੋੜ ਪੈਂਦੀ, ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ ਬਣ ਜਾਂਦੀ ਹੈ। ਤੇ ਇਹ ਵਾਲਾ ਮੈਂ ਵਰਤਦੀ ਹਾਂ। ਇਹਦੇ ਵਿੱਚ ਆਪਾਂ ਪਾਤਾ ਨਮਕ। ਨਮਕ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ। ਚਾਟ ਮਸਾਲਾ ਇੱਕ ਚਮਚ ਆਪਾਂ ਭਰ ਕੇ ਇਹਦੇ ਵਿੱਚ ਪਾਤਾ ਵਾ। ਤੇ ਗਰਮ ਗਰਮ ਸ਼ੱਕਰਕੰਦੀ ਬਹੁਤ ਹੀ ਸਵਾਦ ਲੱਗਦੀ ਆ। ਤੇ ਇਹਦੇ ਵਿੱਚ ਆਪਾਂ ਆਹ ਵਾਲੀ ਸੌਸ ਪਾ ਦੇਵਾਂਗੇ ਥੋੜ੍ਹੀ ਜਿਹੀ। ਇਹਦੇ ਵਿੱਚ ਹੀ ਮਿਰਚ ਹੁੰਦੀ ਆ, ਇਹਦੇ ਵਿੱਚ ਹੀ ਸਾਰਾ ਖੱਟਾ ਮਿੱਠਾ ਮਸਾਲਾ ਹੁੰਦਾ ਵਾ। ਇਹਦੇ ਵਿੱਚ ਹੋਰ ਕੁਛ ਪਾਉਣ ਦੀ ਲੋੜ ਨਹੀਂ ਪੈਂਦੀ ਤੇ ਸਿਰਫ ਮੈਂ ਇਹੀ ਯੂਜ਼ ਕਰਕੇ ਤੇ ਇਹਦੇ ਨਾਲ ਬਹੁਤ ਸਵਾਦ ਸ਼ੱਕਰਕੰਦੀ ਤੇ ਕਚਾਲੂ ਬਣਦੇ ਆ। ਆਪਾਂ ਲਾਲ ਮਿਰਚ ਵੀ ਨਹੀਂ ਪਾਉਣੀ, ਇਹਦੇ ਨਾਲ ਹੀ ਮਿਰਚ ਵੀ ਬੜੀ ਕਰਾਰੀ ਹੋ ਜਾਂਦੀ ਹੈ। ਤੇ ਇਹ ਸ਼ੱਕਰਕੰਦੀ ਗਰਮ ਗਰਮ ਬੜੀ ਸਵਾਦ ਬਣਦੀ ਹੈ, ਐਂ ਲੱਗਦਾ ਵਾ ਕਿ ਜਿਵੇਂ ਭੁੰਨ ਕੇ ਬਣਾਈ ਹੁੰਦੀ ਆ। ਇੱਦਾਂ ਤੁਸੀਂ ਸ਼ੱਕਰਕੰਦੀ ਬਣਾ ਕੇ ਵੇਖਿਓ। ਕਦੀ ਵੀ ਸ਼ੱਕਰਕੰਦੀ ਜਾਂ ਕਚਾਲੂ ਉਬਾਲਣ ਲੱਗੇ ਪਾਣੀ ਬਹੁਤ ਜ਼ਿਆਦਾ ਨਹੀਂ ਕੁੱਕਰ 'ਚ ਪਾਉਣਾ, ਬਿਲਕੁਲ ਥੋੜ੍ਹਾ ਹੀ ਪਾਉਣਾ, ਜਿਹਦੇ ਨਾਲ ਕਿ ਸੀਟੀਆਂ ਆ ਜਾਣ। ਤੇ ਨੋਰਮਲ ਪਾਣੀ ਪਾਉਣਾ ਆਪਾਂ, ਗਲਾਸ ਕੁ ਅੱਧਾ ਗਲਾਸ ਪਾਣੀ ਦਾ ਪਾ ਲੈਣਾ ਵਾ। ਤੇ ਦੇਖੋ, ਸ਼ੱਕਰਕੰਦੀ ਗਰਮਾ ਗਰਮ ਬਣ ਕੇ ਹੋ ਗਈ ਤਿਆਰ। ਆ ਜਾਓ ਜਿੰਨੇ ਜਿੰਨੇ ਖਾਣੀ ਆ। ਤੇ ਆਹ ਵਾਲੀ ਸੌਸ ਤੁਸੀਂ ਵੀ ਲਿਆ ਕੇ ਸ਼ੱਕਰਕੰਦੀ ਕਚਾਲੂ ਇਸ ਸੌਸ ਨਾਲ ਬਣਾ ਕੇ ਵੇਖਿਓ, ਇਹ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇਹਦੇ ਵਿੱਚ ਰੈੱਡ ਚਿੱਲੀ ਵੀ ਹੁੰਦੀ ਆ ਤੇ ਬਹੁਤ ਹੀ ਯੰਮੀ ਹੁੰਦੀ ਹੈ। ਤੇ ਆ ਜਾਓ ਜਿੰਨੇ ਜਿੰਨੇ ਖਾਣੀ ਹੈ, ਸ਼ੱਕਰਕੰਦੀ ਬਣ ਕੇ ਹੋ ਗਈ ਤਿਆਰ। ਤੇ ਮੇਰਾ ਬਲੌਗ ਤੁਹਾਨੂੰ ਕਿੱਦਾਂ ਲੱਗਾ ਜ਼ਰੂਰ ਦੱਸਿਓ ਤੇ ਮੇਰੇ ਬਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਮੈਂ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਕਰਦੀ ਰਹਿੰਦੀ ਹਾਂ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਇੱਧਰ ਉਹਦੇ ਪਾਪਾ ਨੇ ਸਵੇਰੇ ਸਵੇਰੇ ਜੋਤ ਜਗਾਈ ਹੋਈ ਸੀ ਤੇ ਵਰਦਾਨ ਤੇ ਉਹਦੇ ਪਾਪਾ ਪਾਠ ਕਰ ਰਹੇ ਸੀ। ਵਰਦਾਨ ਆਪਣੇ ਪਾਪਾ ਨੂੰ ਕਹਿ ਰਿਹਾ ਸੀ ਕਿ ਮੂੰਹ ਦੇ ਵਿੱਚ ਪਾਠ ਕਰੋ, ਮੈਂ ਵੀ ਕਰਨਾ ਵਾ। ਤੇ ਵਰਦਾਨ ਆਪਣੇ ਪਾਪਾ ਨਾਲ ਲੱਗਾ ਸੀ। ਦੇਖੋ ਵਰਦਾਨ ਕਿੰਨੀਆਂ ਸ਼ਰਾਰਤਾਂ ਕਰਦਾ, ਦੇਖੋ ਵਰਦਾਨ ਪਾਠ ਕਰ ਰਿਹਾ ਕਿੰਨਾ ਸੋਹਣਾ। ਤੇ ਇਦਾਂ ਹੀ ਵੀਡੀਓ ਦਾ ਕਰਦੇ ਐਂਡ ਤੇ ਬਾਏ ਬਾਏ ਗਾਇਜ਼। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰਿਆ ਕਰੋ ਤੇ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। Bye bye.